ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਏਰੀਆ ਸਾਡਾ ਸਰਦੂਲਗੜ੍ਹ ਆ, ਜ਼ਿਲ੍ਹਾ ਮਾਨਸਾ। ਸਾਡੇ ਏਰੀਏ ਦੇ ਵਿੱਚ ਨਰਮਾ ਹੁੰਦਾ ਸੀਗਾ, ਪੂਰਾ ਨਰਮੇ ਲਈ ਜਾਣਿਆ ਜਾਂਦਾ ਸੀ ਇਹ ਏਰੀਆ। ਤੇ ਪਿਛਲੇ ਦਿਨਾਂ 'ਚ ਜਿਹੜੀਆਂ ਲਗਾਤਾਰ ਬਰਸਾਤਾਂ ਪਈਆਂ ਮੀਂਹਾਂ ਦਾ ਕਰਕੇ, ਆਹ ਏਰੀਏ ਦੇ ਵਿੱਚ ਅਸੀਂ ਨਰਮਾ ਘੱਟੋ ਘੱਟ ਚਾਰ ਚਾਰ ਵਾਰੀ ਨਰਮੇ ਬੀਜਤੇ। ਤੇ ਪੈਕਟ ਆ ਜਿਹੜਾ ਤਿੰਨ ਪੈਕਟ ਢਾਈ ਪੈਕਟ ਕਿੱਲੇ ਦੇ ਪਾਉਣੇ ਆ। ਅੱਠ ਨੌ ਸੌ ਰੁਪਿਆ ਰੇਟ ਆ ਕਿੱਲੇ ਦਾ ਇੱਕ ਪੈਕਟ ਦਾ। ਤੇ ਤੁਸੀਂ ਲਾ ਲਓ ਵੀ ਇੰਨਾ ਇੰਨਾ ਮਹਿੰਗਾ ਬੀਜ ਪਾ ਕੇ ਤੇ ਕੁਝ ਵੀ ਨਹੀਂ ਹਰਾ ਹੋਇਆ। ਚੌਥੀ ਵਾਰ ਹੁਣ ਇਹ ਨਹੀਂ ਸਮਝ ਆ ਰਹੀ ਵੀ ਅਸੀਂ ਬੀਜ ਗਏ ਕਿ ਨਾ। ਮੇਰੇ ਨਾਲ ਬਾਈ ਖੜਾ, ਇਹਨੇ ਵੀ ਬੀਜਿਆ, ਤਿੰਨ ਵਾਰੀ ਇਹਨੇ ਬੀਜ ਪਾਤਾ, ਪਰ ਹਜੇ ਡੱਕਾ ਨਹੀਂ ਹਰਾ ਹੋਇਆ। ਸਮਝੋ ਬਾਹਰ ਆ ਕਹਾਣੀ ਵੀ ਜੇ ਹੁਣ ਬੀਜਿਆ, ਇਹ ਨਹੀਂ ਪਤਾ ਚਾਰ ਦਿਨਾਂ ਨੂੰ ਫੇਰ ਮੀਂਹ ਆ ਜੇ, ਕਿਉਂਕਿ ਇੱਕ ਹਫ਼ਤਾ ਲੱਗਦਾ ਘੱਟੋ ਘੱਟ ਨਰਮਾ ਉੱਗਰਨ ਤੇ ਪੂਰਾ। ਆ ਚੈੱਕ ਕਰੋ ਵੀ ਆਹ ਓੜੇ 'ਚ ਨਾ ਜਿੱਥੋਂ ਤਾਈਂ ਨਿਗਾਹ ਜਾਊਗੀ ਕਿਤੇ ਵੀ ਤੁਹਾਨੂੰ ਐਂ ਬੂਟਾ ਨਹੀਂ ਨਜ਼ਰ ਆਉਂਦਾ। ਤੇ ਸਮਝੋ ਬਾਹਰ ਆ ਵੀ ਇਹ ਐਤਕੀ ਬੀਜ ਕਮੀ ਆ ਜਾਂ ਮੌਸਮ ਦੀ ਮਾਰ ਹੀ ਐਂ ਪਈ ਜਾਂਦੀ ਆ। ਤੇ ਆਹ ਦੇਖੋ ਬਾਈ, ਬਾਈ ਪੱਟ ਕੇ ਵੀ ਦਿਖਾਉਂਦਾ ਆਪਾਂ ਨੂੰ ਵੀ ਕਿਤੇ ਬੜੇਵਾ ਵੀ ਨਹੀਂ ਦਿਖਾਉਂਦਾ ਸਾਨੂੰ ਤਾਂ, ਹੋਰ ਤਾਂ ਕੀ ਦਿਖਾਉਣਾ। ਤੇ ਆਹ ਦੇਖ ਸਕਦੇ ਹੋ ਬਾਈ, ਚੌਥੀ ਵਾਰ ਬਾਣ ਤਿਆਰ ਹੋਇਆ ਪਿਆ ਵਾਹੁਣ ਨੂੰ। ਤੇ ਬਾਈ ਨਾਲ ਵੀ ਕਰਦੇ ਆਂ ਗੱਲ। ਬਾਈ, ਉਹ ਤਿੰਨ ਵਾਰੀ ਬਾਅਦ ਆ ਇਦੋਂ ਪਹਿਲਾਂ
ਹੋਰ ਜ਼ਿਆਦਾ ਹੁਣ ਤਾਂ ਤੇਲ ਨੂੰ ਪੈਸੇ ਵੀ ਨਹੀਂ।
ਤੇਲ ਦਾ ਵੀ ਔਖਾ ਹੋਇਆ ਪਿਆ ਬਾਈ, ਡੀਜ਼ਲ, ਕਿਉਂਕਿ ਤੁਸੀਂ ਲਾ ਲਓ ਵੀ ਕਿੰਨਾ ਮਹਿੰਗਾ। ਤੇ ਹੁਣ ਤੁਸੀਂ ਲਾ ਲਓ ਹਿਸਾਬ ਵੀ ਇਹ ਤੇ ਘੱਟੋ ਘੱਟ ਪੰਦਰਾਂ ਵੀਹ ਲੀਟਰ ਤਾਂ ਡੀਜ਼ਲ ਹੀ ਖਪਤ ਹੋਊਗਾ, ਹਲਾ ਨਾ ਵੀ ਵਾਵਾਂਗੇ ਜੇ। ਤੇ ਦੂਜੇ ਪਾਸੇ ਸਰਕਾਰ ਕਹਿੰਦੀ ਆ ਵੀ ਤੁਸੀਂ ਜਿਹੜੀ ਖੇਤੀ ਆ ਨਰਮੇ ਦੀ ਕਰੋ, ਝੋਨੇ ਵਾਸਤੇ ਪਾਣੀ ਹੈ ਨਹੀਂ। ਤੇ ਆ ਸੋਲਰ ਦੇ ਲਾ ਲਾ ਕੇ ਪਹਿਲਾਂ ਅਸੀਂ ਰੌਣੀਆਂ ਮਸਾਂ ਕਰੀਆਂ ਸੀਗੀਆਂ। ਤੇ ਆਹ ਤੁਹਾਨੂੰ ਜੇ ਨਹਿਰ ਦਾ ਪਾਣੀ ਦਿਖਾ ਦਈਏ, ਆਹ ਤਾਂ ਜਮਾਂ ਓਵਰਫਲੋ ਹੀ ਹੋਇਆ ਪਿਆ। ਇਹ ਬਾਈ ਪਾਣੀ ਤੁਰਦਾ ਨਹਿਰ ਦਾ ਇਹ?
ਨਾ ਬਈ, ਖੜਾ ਗਿਆ ਯਾਰ।
ਅੱਛਾ ਯਾਰ, ਤੜ ਤੜਕੇ ਦਾ ਵੱਢ ਕੇ ਲਿਆਂਦਾ?
ਤੜਕੇ ਦਾ ਵੱਢਿਆ ਸਾਢੇ ਛੇ ਵਜੇ ਦਾ।
ਲਾ ਲਓ ਹਿਸਾਬ ਬਾਈ, ਤੜਕੇ ਦਾ ਵੱਢਿਆ ਤੇ ਹਜੇ ਕਿਆਰਾ ਲੱਗਿਆ ਨਹੀਂ। ਤੇ ਇਹ ਹਾਲਾਤ ਆ ਬਾਈ ਇਸ ਏਰੀਏ ਦੇ ਨਰਮਾ ਬੈਲਟ ਤੇ ਵੀ ਜਿਹੜਾ ਨਰਮਾ ਹੈਗਾ ਉਹ ਚਾਰ ਵਾਰ ਕਰੰਟ ਹੋਣ ਤੋਂ ਬਾਅਦ ਵੀ ਕਿਸਾਨ ਚਾਹੁੰਦੇ ਆ ਵੀ ਅਸੀਂ ਫੇਰ ਬੀਜ ਦਈਏ। ਸੋ ਬਾਈ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਏਰੀਏ ਦੇ ਵਿੱਚ ਨਰਮੇ ਹੁੰਦੇ ਸੀਗੇ, ਉੱਥੇ ਲਗਾਤਾਰ ਲੋਕ ਆਪਣੇ ਰਿਸਕ ਤੇ ਹੁਣ ਵੀ ਨਰਮਾ ਬੀਜਣਾ ਚਾਹੁੰਦੇ ਆ, ਕਿਉਂਕਿ ਝੋਨਾ ਜਿਹੜਾ ਸਾਡੇ ਏਰੀਏ ਦੇ ਵਿੱਚ ਹਾਈਬ੍ਰਿਡ ਝੋਨਾ ਲੱਗਦਾ ਸੀ, ਜਿਹਤੇ ਸਰਕਾਰ ਨੇ ਬੈਨ ਲਾਤਾ। ਹੋਰ ਕੋਈ ਆਪਸ਼ਨ ਹੀ ਹੈ ਨਹੀਂ। ਮੂੰਗੀ ਆ ਉਹ ਨਹੀਂ ਹੁੰਦੀ, ਗਵਾਰਾ ਉਹ ਮੀਂਹ ਦੀ ਮਾਰ ਚ ਆ ਜਾਂਦਾ। ਇਹ ਨਰਮਾ ਬੀਜਿਆ ਸੀ, ਨਰਮੇ ਦਾ ਕੋਈ ਹਜੇ ਉਮੀਦ ਨਹੀਂ ਹੈਗੀ ਹੋਣ ਦੀ। ਦੂਜੀ ਗੱਲ, ਰੇਟ ਹੈ ਨਹੀਂ ਇਹਦਾ, ਉਹੀ ਪੰਦਰਾਂ ਵੀਹ ਮਣ ਹੁੰਦਾ ਨਹੀਂ ਕਿੱਲੇ ਦਾ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਕਿਸਾਨ ਨਰਮਾ ਬੀਜ ਰਹੇ ਆ, ਘੱਟੋ ਘੱਟ ਉਹਨਾਂ ਨੂੰ ਬੀਜ ਫ੍ਰੀ ਮੁਹੱਈਆ ਕਰਾਓ, ਫੇਰ ਕਿਤੇ ਜਾ ਕੇ ਇਹ ਕਿਸਾਨ ਖੜਾ ਹੋਣਗੇ। ਨਹੀਂ ਇਹਨਾਂ ਕਿਸਾਨਾਂ ਦਾ ਤੁਸੀਂ ਐਂ ਲਾ ਲਓ ਵੀ ਇਦੋਂ ਪਹਿਲਾਂ ਦਸ ਦਸ ਹਜ਼ਾਰ ਰੁਪਏ ਦਾ ਖਰਚਾ ਕਰਤਾ, ਇਦੋਂ ਪਹਿਲਾਂ ਵੀਹ ਪੱਚੀ ਹਜ਼ਾਰ ਦਾ ਨਰਮਾ ਹੋਣਾ ਨਹੀਂ। ਕਿਹੜੇ ਲੋਟ ਕਿਸਾਨ ਨਰਮੇ ਵਾਲੀ ਖੇਤੀ ਵੱਲ ਆਊਗਾ? ਸੋ ਸਰਕਾਰ ਨੂੰ ਚਾਹੀਦਾ ਮੌਕੇ ਤੇ ਗਰਦੌਰੀਆਂ ਕਰਵਾ ਕੇ ਜਿਹੜੇ ਏਰੀਆ ਦੇ ਵਿੱਚ ਨਰਮੇ ਕਰੰਡ ਹੋਏ ਆ ਜਾਂ ਜਿਹੜੇ ਏਰੀਆ ਦੇ ਵਿੱਚ ਨਰਮਾ ਬੀਜਣਾ ਚਾਹੁੰਦੇ ਆ ਕਿਸਾਨ, ਤਾਂ ਉਹਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਨੂੰ ਕੋਈ ਨਾ ਕੋਈ ਸਹਾਇਤਾ ਦਿੱਤੀ ਜਾਵੇ। ਸਬਸਿਡੀ ਸਰਕਾਰ ਜ਼ਰੂਰ ਕਹਿ ਰਹੀ ਆ ਵੀ ਬੀਜ ਤੇ ਆਊਗੀ, ਪਰ ਸਬਸਿਡੀ ਕੀ ਕਰੂ, ਉਦੋਂ ਉੱਤੇ ਵੱਧ ਦਾ ਤਾਂ ਬੀਜ ਪੈ ਗਿਆ। ਤਿੰਨ ਵਾਰ ਬੀਜ ਪਾਤਾ, ਚੌਥੀ ਵਾਰ ਫੇਰ ਪਾਉਣ ਨੂੰ ਤਿਆਰ ਆ ਅਸੀਂ।
ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੀ ਸਰਕਾਰ ਤੱਕ ਇਹ ਪਹੁੰਚ ਸਕੇ ਵੀ ਇੱਕ ਪਾਸੇ ਆਪਾਂ ਝੋਨੇ ਤੋਂ ਖੇਤੀ ਚੋਂ ਹਟ ਕੇ ਆਪਾਂ ਕਹਿੰਦੇ ਆ ਵੀ ਪਾਣੀ ਬਚੇ, ਤੇ ਆ ਪਾਣੀ ਬਚਾਉਣ ਵਾਸਤੇ ਆ ਪੰਗਾ ਕਰਿਆ ਸੀ ਤੇ ਹੁਣ ਐ ਲੱਗਦਾ ਵੀ ਸਾਨੂੰ ਨਹੀਂ ਪਾਣੀ ਮਿਲਣਾ ਕਿਸੇ ਪਾਸਿਓਂ। ਸੋ ਬਾਈ ਵੀਡੀਓ ਸ਼ੇਅਰ ਕਰ ਦਿਓ, ਸਰਕਾਰ ਤੱਕ ਇਹ ਗੱਲ ਪਹੁੰਚੇ।